Hello friends, welcome back to my new video. ਅੱਜ ਅਸੀਂ ਤੁਹਾਡੇ ਲਈ ਸਿੰਪਲ ਕਮੀਜ਼ ਦੀ ਸਟਿਚਿੰਗ ਕਿਵੇਂ ਕਰੀਦੀ ਆ, ਅਸੀਂ ਉਹ ਵਾਲੀ ਵੀਡੀਓ ਲੈ ਕੇ ਆਏ ਆ। ਇਹ ਸਾਡੇ ਕੋਲ ਨੈਕ ਆ, ਇਹ ਸਾਡੇ ਕੋਲ ਸੂਟ ਦੀਆਂ ਆਰਮ ਆ। ਇਹ ਅਸੀਂ ਆਰਮ ਤੁਹਾਨੂੰ ਜਦੋਂ ਸੂਟ ਦੀ ਫਰੰਟ ਤੇ ਬੈਕ ਪੀਸ ਦੀ ਸਿਲਾਈ ਹੋ ਜਾਏਗੀ, ਫਿਰ ਤੁਹਾਨੂੰ ਦੱਸਾਂਗੇ ਕਿ ਉਹਦੇ ਅਕੋਰਡਿੰਗ ਅਸੀਂ ਆਰਮ ਹੋਲ ਕਿੰਨਾ ਕੱਟ ਕੇ ਕਿਵੇਂ ਬਾਂਹ ਨੂੰ ਸ਼ਰਟ ਦੇ ਨਾਲ ਸਟਿਚ ਕਰਦੇ ਹਾਂ। ਇਹ ਸਾਡੇ ਕੋਲ ਫਰੰਟ ਪੀਸ ਆ, ਇਹ ਸਾਡੇ ਕੋਲ ਬੈਕ ਪੀਸ ਆ। ਬੈਕ ਪੀਸ ਜਿਹੜਾ ਫਰੰਟ ਪੀਸ ਆ, ਅਸੀਂ ਇੱਥੇ ਆਪਣਾ ਫਰੰਟ ਨੈਕ ਜੋੜਾਂਗੇ ਤੇ ਇੱਥੇ ਬੈਕ ਦੀ ਕਟਿੰਗ ਕਰਾਂਗੇ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਫਰੰਟ ਨੈਕ ਤੇ ਬੈਕ ਨੈਕ ਸਟਿਚ ਕਰਨਾ ਹੈ। ਆਹ ਸਾਡੇ ਕੋਲ ਫਰੰਟ ਪੀਸ ਆ ਤੇ ਆਹ ਸਾਡੇ ਕੋਲ ਬੈਕ ਪੀਸ ਆ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਫਰੰਟ ਨੈਕ ਕਿਵੇਂ ਜੋੜਨਾ ਆ। ਅਸੀਂ ਪੀਸ ਨੂੰ ਓਪਨ ਕਰਕੇ ਪੀਸ ਰੱਖ ਲੈਂਦੇ ਹਾਂ। ਫਰੰਟ ਪੀਸ ਦੇ ਮੁਤਾਬਕ ਅਸੀਂ ਨਾ ਫਰੰਟ ਪੀਸ ਆ ਜਿਹੜਾ ਸਾਡੀ ਸ਼ਰਟ ਦਾ, ਅਸੀਂ ਉਹਨਾਂ ਤੇ ਇਹ ਮਾਰਕਿੰਗ ਲਗਾ ਲਈ ਆ। ਇਹਨਾਂ ਦਾ ਫਾਸਲਾ 6 ਇੰਚ ਆ, 3 ਇੰਚ ਇੱਧਰ ਨੂੰ, 3 ਇੰਚ ਇੱਧਰ ਨੂੰ, ਯਾਨੀ ਕਿ ਟੋਟਲ 6 ਇੰਚ। ਇਸੇ ਤਰ੍ਹਾਂ ਹੀ ਅਸੀਂ ਆ ਬੈਕ ਨੈਕ ਦੀ ਮਾਰਕਿੰਗ ਕਰ ਲਈ ਆ। ਅਸੀਂ ਬੈਕ ਦੀ ਮਾਰਕਿੰਗ 2.5 ਇੰਚ ਦੀ ਚੌੜਾਈ ਤੇ 3 ਇੰਚ ਦੀ ਲੰਬਾਈ ਕਰਕੇ ਅਸੀਂ ਇਹਦੀ ਗੁਲਾਈ ਪਾ ਲਈ ਆ। ਅਸੀਂ ਇਹਨੂੰ ਕੱਟ ਲੈਂਦੇ ਆ। ਇਹ ਸਾਡੀ ਸ਼ਰਟ ਬਿਨਾਂ ਪਲੇਟਾਂ ਤੋਂ ਬਿਲਕੁਲ ਸਿੰਪਲ, ਜਿਹਦੇ ਵਿੱਚ ਕੋਈ ਪਲੇਟ ਨਹੀਂ ਪਾਣੀ। ਇਸੇ ਤਰ੍ਹਾਂ ਅਸੀਂ ਇੱਥੇ ਗਲਾ ਜੋੜ ਦੇਵਾਂਗੇ ਤੇ ਇਸੇ ਤਰ੍ਹਾਂ ਹੀ ਸਾਡੇ ਕੋਲ ਆਹ ਪ੍ਰੈਸ ਨਾਲ ਜੋੜਿਆ ਹੋਇਆ ਨੈਕ ਆ। ਅਸੀਂ ਇਹਦੀ ਕਟਿੰਗ ਕਰ ਲੈਂਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਜੋੜਨਾ ਹੈ। ਅਸੀਂ ਇਸ ਤਰ੍ਹਾਂ ਵੀ ਨੈਕ ਨੂੰ ਫੜਾਂਗੇ ਤੇ ਬਿਲਕੁਲ ਇਹਨਾਂ ਦੇ ਬਰਾਬਰ ਬਰਾਬਰ ਰੱਖ ਕੇ ਅਸੀਂ ਇੱਕ ਸੈਂਟਰ ਮਾਰਕਿੰਗ ਲਗਾ ਲਾਂਗੇ ਨੈਕ ਦੀ। ਉਸੇ ਤਰ੍ਹਾਂ ਹੀ ਅਸੀਂ ਇਹਨੂੰ ਸੈਂਟਰ 'ਚ ਕੱਟ ਲਾਂਗੇ, ਸਿਰਫ ਥੋੜਾ ਜਿਹਾ ਹੀ। ਇਸ ਤਰ੍ਹਾਂ ਅਸੀਂ ਫਰੰਟ ਆਪਣੀ ਸ਼ਰਟ ਲੈਂਦੇ ਹਾਂ ਪੀਸ। ਇਹ ਸਾਡੀ ਫਰੰਟ ਆ, ਇਹ ਸਾਡਾ ਬੈਕ ਸਾਈਡ ਆ, ਯਾਨੀ ਕਿ ਇਹ ਸਿੱਧਾ ਪਾਸਾ ਆ ਤੇ ਇਹ ਪੁੱਠਾ ਪਾਸਾ ਆ। ਅਸੀਂ ਜਿਹੜਾ ਆਪਣਾ ਨੈਕ ਆ, ਉਹ ਸਿੱਧੇ ਕੱਪੜੇ ਦੇ ਉੱਤੇ ਆਪਸ ਵਿੱਚ ਇਹ ਤੇ ਇਹ ਦੋਨੋਂ ਸਿੱਧੇ ਹੋਣ, ਸਿੱਧੇ ਹੀ ਜੁੜਦੇ ਹੋਣ। ਤੇ ਅਸੀਂ ਆਹ ਵਾਲੀ ਚੀਜ਼ ਨੂੰ ਇਹਦੇ ਨਾਲ ਤੇ ਆਹ ਵਾਲੀ ਚੀਜ਼ ਨੂੰ ਇਹਦੇ ਨਾਲ, ਤੇ ਜਿਹੜਾ ਆਹ ਅਸੀਂ ਸੈਂਟਰ ਪੁਆਇੰਟ ਲਗਾਇਆ, ਇਹ ਸੈਂਟਰ ਦੇ ਨਾਲ ਸੈਂਟਰ ਜੁੜਦਾ ਹੋਏ। ਅਸੀਂ ਇਹ ਗਲਾ ਸਟਿਚ ਕਰਕੇ ਤੇ ਬੈਕ ਨੈਕ ਦੋਨੋਂ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਆਹ ਗਲਾ ਅਸੀਂ ਇੱਥੇ ਤੇ ਸਿਲਾਈ ਲਗਾ ਕੇ ਜੋੜ ਲਿਆ ਹੈ। ਹੁਣ ਅਸੀਂ ਆਹ ਵਿੱਚ ਵਾਲੀ ਚੀਜ਼ ਨੂੰ ਕਟਿੰਗ ਕਰ ਲੈਂਦੇ ਹਾਂ। ਇਸ ਤਰ੍ਹਾਂ ਸਟਿਚ ਕਰਨ ਤੋਂ ਬਾਅਦ ਅਸੀਂ ਇਸ ਤਰ੍ਹਾਂ ਆਪਣੇ ਨੈਕ ਨੂੰ ਬਿਲਕੁਲ ਸਿੱਧਾ ਕਰ ਲੈਣਾ ਹੈ।
ਪੂਰੀ ਪ੍ਰੈਸ ਦੀ ਮਦਦ ਨਾਲ ਅਸੀਂ ਇਹਨੂੰ ਬਿਲਕੁਲ ਸੈੱਟ ਕਰ ਲੈਣਾ ਆ। ਇਸ ਤਰ੍ਹਾਂ ਸਾਡਾ ਫਰੰਟ ਨੈਕ ਜੁੜ ਗਿਆ। ਐਸੇ ਤਰ੍ਹਾਂ ਹੀ ਆ ਸਾਡਾ ਬੈਕ ਨੈਕ ਆ, ਜਿਸ ਨੂੰ ਵੀ ਅਸੀਂ ਰੇਬ ਪੱਟੀ ਲਗਾ ਕੇ ਅਸੀਂ ਬਿਲਕੁਲ ਨਾਲ ਸਟਿਚ ਕਰ ਲਿਆ ਆ ਔਰ ਅਸੀਂ ਇਹਨੂੰ ਵੀ ਛੋਟੇ ਛੋਟੇ ਕੱਟ ਲਗਾ ਲਏ ਆ। ਹੁਣ ਅਸੀਂ ਇਹਨੂੰ ਕਿਵੇਂ ਅੰਦਰ ਨੂੰ ਫੋਲਡ ਕਰਨਾ ਹੈ, ਕਿ ਕਿੰਨੀ ਕੁ ਸਾਨੂੰ ਜਗ੍ਹਾ ਚਾਹੀਦੀ ਹੈ ਇਹਨੂੰ ਫੋਲਡ ਕਰਨ ਦੇ ਲਈ, ਤੁਸੀਂ ਇਹਨੂੰ ਧਿਆਨ ਨਾਲ ਦੇਖਿਓ ਕਿ ਜਿੰਨੀ ਕੁ ਅਸੀਂ ਆਹ ਸਿਲਾਈ ਲਗਾਈ ਆ ਇੱਕ ਇੱਕ ਪੈਰ ਪੈਰ ਦੀ, ਅਸੀਂ ਬਸ ਉਸ ਦੀ ਜਗ੍ਹਾ ਜਗ੍ਹਾ ਤੇ ਹੀ ਅਸੀਂ ਇਸ ਤਰ੍ਹਾਂ ਕਰਕੇ ਅਸੀਂ ਜਗ੍ਹਾ ਦੇਖੀ ਨਾ ਕਿ ਅਸੀਂ ਸਿਰਫ ਇਹ ਇੰਨਾ ਕੁ ਫੋਲਡ ਕਰਨਾ ਆ, ਸਾਡੀ ਤੁਰਪਾਈ ਵਾਸਤੇ ਸਾਨੂੰ ਰਹਿ ਜਾਵੇ। ਉਸ ਤੋਂ ਬਾਅਦ ਅਸੀਂ ਆਹ ਵਾਲੀ ਜਗ੍ਹਾ ਤੇ ਸਿਲਾਈ ਲਗਾ ਲੈਣੀ। ਇਹ ਸਾਡਾ ਫਰੰਟ ਆ ਤੇ ਇਹ ਸਾਡਾ ਬੈਕ ਆ। ਇਹ ਆ ਸਿਲਾਈ ਲਗਾ ਲਈ ਆ ਔਰ ਜਿਹੜਾ ਅੰਦਰ ਵਾਲਾ ਕੱਪੜਾ ਆ, ਅਸੀਂ ਉਹਨੂੰ ਬੜੀ ਕੇਅਰਫੁਲੀ ਹੌਲੀ ਹੌਲੀ ਕੱਟਾਂਗੇ, ਉਸ ਹਿਸਾਬ ਨਾਲ ਕੱਟਾਂਗੇ ਕਿ ਸਾਡੇ ਇਸ ਪੀਸ ਨੂੰ ਕੋਈ ਪ੍ਰੋਬਲਮ ਨਾ ਹੋ ਜਾਏ। ਧਿਆਨ ਨਾਲ ਹੌਲੀ ਹੌਲੀ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਮੋਢੇ ਫਰੰਟ ਪੀਸ ਦੇ ਨਾਲ ਕਿਵੇਂ ਅਟੈਚ ਕਰਨੇ ਆ। ਬਿਲਕੁਲ ਸਿੰਪਲ ਤਰੀਕੇ ਨਾਲ ਅਸੀਂ ਬੈਕ ਪੀਸ ਲੈਣਾ ਆ ਤੇ ਅਸੀਂ ਫਰੰਟ ਪੀਸ ਨੂੰ ਇਹਦੇ ਉੱਤੇ ਰੱਖਣਾ ਆ ਅਤੇ ਇਹ ਧਿਆਨ ਦੇਣਾ ਹੈ ਕਿ ਜਿਹੜੀ ਇਹ ਸਾਡੀ ਸਿਲਾਈ ਲੱਗੀ ਹੋਈ ਆ, ਮੈਂ ਮਾਰਕਿੰਗ ਕਰ ਦਿੰਦੀ ਆ ਨਜ਼ਰ ਆਉਣ ਵਾਸਤੇ ਕਿ ਸਾਡੀ ਇੱਥੇ ਸਿਲਾਈ ਲੱਗੀ ਹੋਈ ਆ, ਸਾਡੀ ਇੱਥੇ ਸਿਲਾਈ ਲੱਗੀ ਹੋਈ ਆ ਤੇ ਅਸੀਂ ਇਹ ਵਾਲੇ ਨੂੰ ਪੀਸ ਨੂੰ ਲੈਣਾ ਆ, ਇਹ ਵਾਲੇ ਨੂੰ, ਤੇ ਬਿਲਕੁਲ ਜਿੱਥੇ ਅਸੀਂ ਮਾਰਕਿੰਗ ਕੀਤੀ ਆ ਉੱਥੇ ਰੱਖਣਾ ਆ ਤੇ ਬਿਲਕੁਲ ਆਪਣੇ ਪਿਛਲੇ ਬੈਕ ਪੀਸ ਨੂੰ, ਪਿਛਲੇ ਸ਼ੋਲਡਰ ਨੂੰ ਤੇ ਫਰੰਟ ਸ਼ੋਲਡਰ ਨੂੰ ਬਿਲਕੁਲ ਬਰਾਬਰ ਰੱਖ ਕੇ ਜਿਹੜੀ ਅਸੀਂ ਆਹ ਵਾਲੀ ਚੀਜ਼ ਆ, ਇਸ ਨੂੰ ਅਸੀਂ ਇਹਦੇ ਉੱਤੇ ਫੋਲਡ ਕਰ ਦੇਣਾ ਆ। ਅਸੀਂ ਇੱਦਾਂ ਫੋਲਡ ਕਰਨ ਤੋਂ ਬਾਅਦ ਆਹ ਵਾਲੀ ਜਗ੍ਹਾ ਤੇ ਅੱਧੇ ਅੱਧੇ ਇੰਚ ਦੀ ਅਸੀਂ ਇਸ ਤਰ੍ਹਾਂ ਕਰਕੇ ਸਿਲਾਈ ਲਗਾ ਦੇਣੀ ਆ। ਜਦੋਂ ਅਸੀਂ ਇੱਥੇ ਸਿਲਾਈ ਲਗਾ ਦੇਣੀ ਆ ਤਾਂ ਸਾਡਾ ਇਹ ਗਲਾ ਇਸ ਤਰ੍ਹਾਂ ਹੋ ਜਾਏਗਾ ਇਨਵਿਜ਼ੀਬਲ। ਅਸੀਂ ਜਿਸ ਤਰ੍ਹਾਂ ਇਹ ਗਲੇ ਨੂੰ ਤਿਆਰ ਕੀਤਾ ਸੀਗਾ, ਉਸੇ ਤਰ੍ਹਾਂ ਹੀ ਇਸੇ ਤਿਆਰ ਕੀਤੇ ਗਲੇ ਦੇ ਉੱਤੇ ਅਸੀਂ ਆਪਣੀ ਨਾ ਸੂਟ ਦੀਆਂ ਇੱਥੇ ਮਾਰਕਿੰਗ ਕਰ ਲੈਂਦੇ ਆ, ਜਿਹੜੀ ਲਾਸਟ ਅਸੀਂ ਫਿਨਿਸ਼ਿੰਗ ਦੇਣੀ ਆ ਫਿਟਿੰਗ ਦੀ, ਛਾਤੀ ਦੀ, ਕਮਰ ਦੀ ਤੇ ਹਿੱਪ ਦੀ। ਅਸੀਂ ਪਹਿਲਾਂ ਇਸ ਕੱਪੜੇ ਨੂੰ ਬਿਲਕੁਲ ਬਰਾਬਰ ਰੱਖ ਕੇ ਬਿਲਕੁਲ ਸੈਂਟਰ ਕਰ ਲਾਂਗੇ। ਇੱਥੇ ਅਸੀਂ ਕਮਰ ਦਾ ਮਾਰਕਿੰਗ ਕੀਤੀ ਸੀ, ਇੱਥੇ ਅਸੀਂ ਹਿੱਪ ਦੀ ਕੀਤੀ ਸੀ। ਇਹ ਹੋ ਗਿਆ ਸਾਡਾ ਸੈਂਟਰ ਪੁਆਇੰਟ।
ਜਿੱਦਾਂ ਸਾਡੀ ਇੱਥੇ ਇਸ ਸ਼ਰਟ ਦਾ ਨਾਪ ਹੈਗਾ ਆ, ਸਾਡੀ ਛਾਤੀ ਹੈਗੀ ਆ 17 ਇੰਚ। 17 ਇੰਚ ਦਾ ਅਸੀਂ ਹਾਫ ਲਵਾਂਗੇ 8.5। ਅਸੀਂ ਜਿੱਦਾਂ ਮਾਰਕਿੰਗ ਲਗਾ ਲਈ ਆ, ਮਾਰਕਿੰਗ ਤੋਂ ਬਾਅਦ ਅਸੀਂ ਜਿਹੜੀ ਆਰਮ ਕੱਟਣੀ ਆ, ਅਸੀਂ ਇਹ ਆਰਮ ਹੋਲ ਦਾ ਅਸੀਂ ਉਹਦੇ ਆਪਣੀ ਆਰਮ ਕੱਟਾਂਗੇ। ਸਾਡੀ ਇਹ ਮਾਰਕਿੰਗ ਮਿਣ ਲੈਂਦੇ ਆ ਇੰਚੀ ਟੇਪ ਨਾਲ, ਸਾਡਾ 8 ਬਣਦਾ ਆ। 8 ਅਕੋਰਡਿੰਗ ਅਸੀਂ ਦੱਸਦੇ ਆ, ਫਿਟਿੰਗ ਦੇ ਅਕੋਰਡਿੰਗ ਹੀ ਕਟਿੰਗ ਕਰਨੀ ਹੁੰਦੀ ਆ। ਅਸੀਂ ਇਹਨਾਂ ਪੀਸਾਂ ਨੂੰ ਬਰਾਬਰ ਰੱਖ ਲੈਂਦੇ ਆ। ਸਾਡੇ ਕੋਲ ਕੱਪੜਾ ਘੱਟ ਸੀ, ਇਸ ਕਰਕੇ ਐਦਾਂ ਅਸੀਂ ਵਿੱਚ ਜੋੜ ਪਾ ਕੇ ਵੀ ਬਾਹਾਂ ਆਪਣੀਆਂ ਕੰਪਲੀਟ ਕਰ ਸਕਦੇ ਹਾਂ। ਸਾਡੀ ਆਰਮ ਦੀ ਲੰਬਾਈ ਹੈਗੀ ਆ 18। ਸਾਡੀ ਆਰਮ ਨੂੰ ਅੱਗੇ ਫੋਲਡ ਕਰਨ ਦੀ ਲੋੜ ਨਹੀਂ ਹੈਗੀ, ਕੱਟ ਵਰਕ ਬਣੇ ਹੋਇਆ। ਹੁਣ ਅਸੀਂ ਉਹਦੇ ਅਕੋਰਡਿੰਗ ਸਾਡੀ ਇੱਥੋਂ 18 ਸੀ, ਅਸੀਂ ਇੱਥੋਂ ਡਿਸਟੈਂਸ 3 ਇੰਚ ਰੱਖਾਂਗੇ, 3, 3.25 ਇੰਚ। ਮਾਰਕਿੰਗ ਡਰਾ ਕਰ ਲੈਂਦੇ ਆ। ਆਰਮ ਹੋਲ ਦੀ ਲੰਬਾਈ 8 ਸੀਗੀ, ਆਰਮ ਹੋਲ ਸਾਡਾ 8 ਸੀਗਾ, ਇਸ ਲਈ ਅਸੀਂ ਇੱਥੇ ਆਰਮ ਹੋਲ ਦੀ ਮਾਰਕਿੰਗ ਕਰਨ ਦੇ ਲਈ ਜਿਵੇਂ ਸਾਡੇ ਕੋਲ 8 ਤੋਂ ਅਸੀਂ ਅੱਧਾ ਇੰਚ ਘਟਾ ਕੇ ਮਾਰਕਿੰਗ ਕਰਾਂਗੇ, ਯਾਨੀ ਕਿ 7.5 ਤੇ। 7.5 ਤੇ ਅਸੀਂ ਮਾਰਕਿੰਗ ਕਰ ਲਈ। ਉਸ ਤੋਂ ਬਾਅਦ ਅਸੀਂ ਇਸ ਤੋਂ ਇਸ ਕੋਨੇ ਤੱਕ ਮਿਣਦੇ ਆ ਤਾਂ ਸਾਨੂੰ 8 ਆ ਗਿਆ। ਅਸੀਂ ਇਹਦੇ ਅਕੋਰਡਿੰਗ ਇਸ ਤਰ੍ਹਾਂ ਕਰਕੇ ਵੀ ਦੇਖ ਸਕਦੇ ਹਾਂ ਕਿ ਸਾਡਾ 8 ਬਣਦਾ ਆ। ਇਸ ਤਰ੍ਹਾਂ ਸਾਨੂੰ ਅੱਧਾ ਇੰਚ ਘਟਾਏ ਤੇ ਹੁਣ ਅਸੀਂ ਇਹਨਾਂ ਦੀ ਕਟਾਈ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਮਾਰਕਿੰਗ ਕਿਵੇਂ ਕਰਨੀ ਹੈ। ਅਸੀਂ ਇਸ ਤਰ੍ਹਾਂ ਲੈ ਇਸ ਕੋਨੇ ਨੂੰ ਮਿਲਾ ਦੇਣਾ ਹੈ। ਅਸੀਂ ਲਾਈਨਾਂ ਡਰਾ ਕਰ ਲੈਂਦੇ ਹਾਂ। ਇਸ ਦੇ ਨਾਲ ਹੀ ਅਸੀਂ ਜਿਹੜੀ ਫਰੰਟ ਦੀ ਕਟਾਈ ਪਾਣੀ ਹੁੰਦੀ ਆ, ਅਸੀਂ ਉਹ ਪਾ ਲੈਂਦੇ ਹਾਂ। ਫਰੰਟ ਦੀ ਕਟਾਈ ਦੇ ਲਈ ਅਸੀਂ ਹਾਫ ਇੰਚ ਮਿਣ ਲੈਂਦੇ ਹਾਂ। ਜਿਵੇਂ ਸਾਡੀ ਇੱਥੋਂ 8 ਬਣਦੀ ਸੀ, ਇੱਥੋਂ ਸਾਡੀ 7.5 ਸੀ, ਇੱਥੋਂ ਸਾਡੀ 8 ਸੀ, 8 ਦਾ ਹਾਫ 4 ਇੰਚ। ਅਸੀਂ ਇੱਥੋਂ ਆਪਣੀ ਗੋਲਾਈ ਲਵਾਂਗੇ, ਇੱਥੋਂ ਅਸੀਂ ਇੱਕਦਮ ਸਰਕਲ ਟਾਈਪ ਇਹਨੂੰ ਫੋਲਡ ਮੋੜ ਦੇਵਾਂਗੇ। ਹੁਣ ਅਸੀਂ ਇਹ ਬਾਹਰਲੀਆਂ ਲਾਈਨਾਂ ਕਟਿੰਗ ਕਰ ਲੈਂਦੇ ਹਾਂ। ਇਸ ਤਰ੍ਹਾਂ ਸਿੱਧਾ ਕਰਕੇ ਅਸੀਂ ਫਰੰਟ ਵਾਲੀ ਕਟਾਈ ਪਾ ਲੈਂਦੇ ਹਾਂ।
ਇਸ ਤਰ੍ਹਾਂ ਸਾਡੀ ਜਿਹੜੀ ਆਰਮ ਆ, ਉਹ ਬਿਲਕੁਲ ਪਰਫੈਕਟ ਆਏਗੀ। ਉਸ ਤੋਂ ਬਾਅਦ ਜਿਹੜੀ ਇਹ ਬਾਂਹ ਆ, ਅਸੀਂ ਕਿਸ ਤਰੀਕੇ ਆਪਣੀ ਸ਼ਰਟ ਦੇ ਜਿਹੜੇ ਉਹਨਾਂ ਦੇ ਨਾਲ ਇਹ ਅਟੈਚ ਕਰਨੀ ਹੈ। ਇਸ ਤਰ੍ਹਾਂ ਅਸੀਂ ਸਿਲਾਈ ਲਗਾਉਣ ਤੋਂ ਬਾਅਦ, ਇਹਨੂੰ ਸਿੱਧਾ ਕਰਨ ਤੋਂ ਬਾਅਦ ਅਸੀਂ ਬਾਂਹ ਨਾਲ ਅਸੀਂ ਇਹ ਸਾਰਾ ਸੂਟ ਤਿਆਰ ਕਰ ਲਿਆ ਆ। ਜਿਸ ਤਰ੍ਹਾਂ ਅਸੀਂ ਫਿਟਿੰਗ ਵੀ ਜੋੜ ਲਈ ਆ, ਅਸੀਂ ਮੋਢੇ ਵੀ ਜੋੜ ਲਏ ਆ ਤੇ ਅਸੀਂ ਆਹ ਬਾਹਾਂ ਵੀ ਤਿਆਰ ਕਰ ਲਈਆਂ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਬਾਹਾਂ ਕਿਵੇਂ ਚੜ੍ਹਾਉਣੀਆਂ। ਜਿਹੜੀ ਆਹ ਬਾਂਹ ਦੀ ਸਿਲਾਈ ਆ ਅਸੀਂ ਲਗਾਈ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅਸੀਂ ਇਸ ਬਾਂਹ ਦੀ ਕਟਾਈ ਕੀਤੀ ਸੀਗੀ ਇੱਥੋਂ 7.5, ਯਾਨੀ ਕਿ ਇਹਦੀ ਉਹ ਆਰਮ ਹੋਲ 8 ਸੀ। ਇਸ ਲਈ ਜਦੋਂ ਅਸੀਂ ਇੱਥੋਂ ਲੈ ਕੇ ਜੋ ਵੀ ਆਪਣੀ ਆਹ ਸਿਲਾਈ ਦੀ ਉਹ ਲਗਾਉਣੀ ਹੈ, ਨਿਸ਼ਾਨੀ ਲਗਾਉਣੀ ਆ, ਅਸੀਂ ਇੱਥੋਂ ਵੀ 7 ਹਾਫ ਹੀ ਲੈਣੀ ਆ, ਤਾਂ ਜੋ ਸਾਡੀ ਫਿਟਿੰਗ ਬਿਲਕੁਲ ਆਰਮ ਹੋਲ ਦੇ ਬਰਾਬਰ ਆ ਸਕੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਬਾਂਹ ਕਿਵੇਂ ਚੜ੍ਹਾਉਣੀ ਹੈ। ਪਹਿਲਾਂ ਅਸੀਂ ਇਸ ਆਰਮ ਨੂੰ ਸਿੱਧਾ ਕਰ ਲੈਂਦੇ ਹਾਂ। ਹਮੇਸ਼ਾ ਇਹ ਦੇਖ ਕੇ ਚੜ੍ਹਾਉਣਾ ਆ ਕਿ ਜਿਹੜੀਆਂ ਅਸੀਂ ਆਹ ਕਟਾਈਆਂ ਪਾਈਆਂ ਹੋਈਆਂ ਆ, ਕਿ ਆ ਫਰੰਟ ਦੀ ਲਾਈ ਹੋਈ ਹੈ, ਜਿਹੜੀ ਫਰੰਟ ਦੀ ਕਟਾਈ ਆ ਉਹ ਫਰੰਟ ਨਾਲ ਹੀ ਜੁੜਦੀ ਹੋਏ, ਤੇ ਅਸੀਂ ਦੇਖ ਲੈਣਾ ਕਿ ਸਾਡੀ ਇਹ ਕਿੱਦਾਂ ਜੁੜੂਗੀ। ਸਾਡਾ ਜਿਹੜੀ ਇਹ ਸ਼ਰਟ ਆ, ਇਹ ਸਾਡੀ ਸਿੱਧੀ ਨਹੀਂ, ਪੁੱਠੀ ਹੋਈ ਹੋਣੀ ਚਾਹੀਦੀ ਆ। ਇਹ ਸਾਡੀ ਸ਼ਰਟ ਪੁੱਠੀ ਆ ਤੇ ਜਿਹੜੀ ਸਾਡੀ ਆਰਮ ਆ ਉਹ ਸਿੱਧੀ ਆ। ਹੁਣ ਅਸੀਂ ਦੇਖਣਾ ਹੈ ਕਿ ਸਾਡੀ ਇਹ ਵਾਲੀ ਜਿਹੜੀ ਕਟਾਈ ਆ ਉਹ ਕਿਹਦੇ ਨਾਲ ਅਟੈਚ ਹੋ ਰਹੀ ਆ। ਜੇ ਤਾਂ ਅਸੀਂ ਬਾਂਹ ਇੱਦਾਂ ਚੜ੍ਹਾਉਂਦੇ ਆ, ਇਹਦੇ ਵਿੱਚ ਪਾ ਕੇ ਅਸੀਂ ਇੱਦਾਂ ਚਲਾਉਂਦੇ ਆ, ਤਾਂ ਇਹ ਬੈਕ ਸਾਈਡ ਤੇ ਚਲੇ ਜਾਣੀ ਆ। ਇਸ ਲਈ ਸਾਡੀ ਜਿਹੜੀ ਇਹ ਆਰਮ ਆ ਉਹ ਇੱਧਰਲੀ ਸਾਈਡ ਹੋਣੀ ਆ, ਕਿਉਂਕਿ ਇੱਧਰ ਵੀ ਸਾਡੀ ਇਹ ਫਰੰਟ ਦੀ ਕਟਾਈ ਪਾਈ ਹੋਈ ਆ। ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾ ਲੈਂਦੇ ਆ। ਤੁਸੀਂ ਧਿਆਨ ਨਾਲ ਦੇਖਿਓ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏਗੀ। ਜਿਸ ਤਰ੍ਹਾਂ ਅਸੀਂ ਇਹ ਬਾਂਹ ਇੱਥੋਂ ਮੋਢੇ 'ਚੋਂ ਵਾੜ ਕੇ ਆਹ ਨੈਕ ਵਾਲੀ ਸਾਈਡ ਤੋਂ ਕੱਢ ਲਈ ਆ। ਕਈ ਇਸ ਤਰ੍ਹਾਂ ਬਾਂਹ ਅਟੈਚ ਕਰਦੇ ਆ, ਜਿਸ ਤਰ੍ਹਾਂ ਹੁਣ ਸਾਡਾ ਕਮੀਜ਼ ਪੁੱਠਾ ਸੀ ਤੇ ਸਾਡੀ ਬਾਂਹ ਸਿੱਧੀ ਸੀ। ਜਦੋਂ ਇੱਥੇ ਸਿਲਾਈ ਲੱਗਣੀ ਆ, ਆਹ ਵਾਲੀ ਦੋਨਾਂ ਪੀਸਾਂ ਨੂੰ ਸਿਲਾਈ ਲੱਗਣੀ ਆ, ਇਹ ਸਿਲਾਈ ਲੱਗਣ ਨਾਲ ਇਹ ਵਾਲੀ ਚੀਜ਼ ਇਸ ਤਰ੍ਹਾਂ ਇਹ ਸ਼ਰਟ ਵੀ ਸਿੱਧੀ ਹੋ ਜਾਣੀ ਆ ਤੇ ਬਾਂਹ ਵੀ ਸਿੱਧੀ ਹੋ ਜਾਣੀ ਆ। ਕਈ ਸ਼ਰਟ ਨੂੰ ਸਿੱਧਾ ਤੇ ਬਾਂਹ ਨੂੰ ਪੁੱਠਾ ਕਰਕੇ ਲਗਾਉਂਦੇ ਆ, ਤੇ ਮੈਂ ਤੁਹਾਨੂੰ ਪਹਿਲਾਂ ਇਹ ਆਈਡੀਆ ਦੱਸਦੀ ਆ ਕਿ ਇਹ ਕਿਸ ਤਰ੍ਹਾਂ ਲੱਗਣੀ ਆ। ਤੁਹਾਨੂੰ ਨੈਕਸਟ ਟਾਈਮ ਫਿਰ ਉਹ ਵੀ ਤਰੀਕਾ ਦੱਸ ਦੂੰਗੀ। ਜਿਸ ਤਰ੍ਹਾਂ ਅਸੀਂ ਆਹ ਸੈਂਟਰ ਪੁਆਇੰਟ ਨੂੰ ਸੈਂਟਰ ਪੁਆਇੰਟ ਆਹ ਅਸੀਂ ਟੱਕ ਲਗਾਇਆ ਹੋਇਆ ਆ, ਤਾਂ ਅਸੀਂ ਉਹ ਮੋਢੇ ਦੇ ਨਾਲ ਸੈਂਟਰ ਕਰਕੇ ਦੇਖ ਲੈਣਾ ਕਿ ਸਾਡੀ ਬਾਂਹ ਪੂਰੀ ਆਏਗੀ। ਇਸ ਤਰ੍ਹਾਂ ਤੁਸੀਂ ਦੇਖੋ ਕਿ ਇਹ ਬਾਂਹ ਪੂਰੀ ਬਰਾਬਰ ਬਰਾਬਰ ਚੜ੍ਹੇਗੀ। ਜਿਸ ਤਰ੍ਹਾਂ ਅਸੀਂ ਤੁਹਾਨੂੰ ਮੋਢਾ ਕੱਟਣਾ, ਨਾਪ ਲੈ ਕੇ ਬਾਂਹ ਦੀ ਕਟਾਈ ਦੱਸੀ ਆ, ਸੇਮ ਉਸੇ ਤਰ੍ਹਾਂ ਹੀ ਪੂਰੀ ਪੂਰੀ ਬਰਾਬਰ ਆਏਗੀ। ਹੁਣ ਅਸੀਂ ਇਹਨੂੰ ਇਹਨਾਂ ਸਾਰੀਆਂ ਜਗ੍ਹਾਵਾਂ ਤੋਂ ਸਟਿਚ ਕਰ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਆ ਦੇਖੋ, ਅਸੀਂ ਨਾ ਆ ਸਾਰੀ ਬਾਂਹ ਨਾਲ ਅਟੈਚ ਕਰ ਲਈ ਆ। ਇੱਕ ਤੁਹਾਨੂੰ ਹੋਰ ਟ੍ਰਿਕਸ ਦੱਸਣੇ ਆ ਕਿ ਜਦੋਂ ਆਹ ਸ਼ਰਟ ਦਾ ਕੱਪੜਾ ਤੇ ਬਾਂਹ ਦਾ ਕੱਪੜਾ ਆਉਂਦਾ ਆ, ਜਿਸ ਤਰ੍ਹਾਂ ਅਸੀਂ ਆਹ ਫੋਲਡ ਕੀਤਾ ਆ, ਤਿਕੋਣ ਬਣਾ ਕੇ ਇਸ ਤਰ੍ਹਾਂ ਕੀਤਾ ਆ, ਇਹ ਹਮੇਸ਼ਾ ਜਦੋਂ ਬੈਕ ਸਾਈਡ ਨੂੰ ਹੀ ਮੋੜਨਾ ਆ। ਜਿੱਦਾਂ ਹੁਣ ਸਾਡਾ ਫਰੰਟ ਸੀਗਾ, ਅਸੀਂ ਫਰੰਟ ਦੀ ਜਦੋਂ ਸਿਲਾਈ ਲਗਾਈ ਆ ਤਾਂ ਇਹ ਕੱਪੜਾ ਬੈਕ ਸਾਈਡ ਨੂੰ ਮੋੜਨਾ, ਫਿਰ ਇਹ ਆਹ ਵਾਲੀ ਜਗ੍ਹਾ ਤੋਂ ਖਿੱਚ ਨਹੀਂ ਪੈਂਦੀ। ਹੁਣ ਤੁਹਾਨੂੰ ਇਹ ਸਿੱਧੀ ਕਰਕੇ ਦਿਖਾਉਂਦੇ ਆ ਬਾਂਹ। ਆ ਦੇਖੋ, ਇਹ ਬਾਂਹ ਬਿਲਕੁਲ ਪਰਫੈਕਟ ਤਰੀਕੇ ਨਾਲ ਬਿਲਕੁਲ ਚੜ੍ਹ ਗਈ ਆ। ਹੁਣ ਅਸੀਂ ਦੂਸਰੀ ਬਾਂਹ ਵੀ ਲਗਾ ਲੈਂਦੇ ਆ। ਆ ਸਾਡੀਆਂ ਦੇਖੋ ਦੋਨਾਂ ਬਾਹਾਂ ਵੀ ਅਸੀਂ ਸਿਲਾਈ ਕਰ ਦਿੱਤੀਆਂ ਆ ਤੇ ਸਾਡਾ ਕਮੀਜ਼ ਪੂਰਾ ਸਟਿਚ ਹੋ ਚੁੱਕਿਆ ਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਸਿੰਪਲ ਤਰੀਕੇ ਨਾਲ ਅਸੀਂ ਇਸ ਕਮੀਜ਼ ਦੀ ਸਟਿਚਿੰਗ ਕੀਤੀ ਹੈ। ਅਗਰ ਤੁਹਾਡੇ ਕੋਈ ਵੀ ਡਾਊਟ ਹੋਏ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਜੋ ਤੁਹਾਨੂੰ ਅਗਰ ਕੁਝ ਵੀ ਸਮਝ ਨਾ ਆਇਆ ਤਾਂ ਅਸੀਂ ਉਹ ਤੁਹਾਨੂੰ ਦੱਸਾਂਗੇ। ਤੁਸੀਂ ਸਾਨੂੰ ਕਮੈਂਟ ਕਰਿਓ ਔਰ ਸਾਨੂੰ ਕਮੈਂਟ ਕਰਿਓ ਔਰ ਤੁਹਾਨੂੰ ਕਿਵੇਂ ਦੀ ਇਹ ਵੀਡੀਓ ਲੱਗੀ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰਿਓ। ਮਿਲਦੇ ਹਾਂ ਨੈਕਸਟ ਨਿਊ ਵੀਡੀਓ ਦੇ ਨਾਲ। ਬਾਏ।